ਬਈ ਜ਼ਿੰਦਗੀ ਦੇ ਵਿੱਚ ਘਰ ਇੱਕ ਘਰ ਪੈਂਦਾ ਬੰਦੇ ਤੋਂ। ਤੇ ਬਈ ਜੀ ਮੇਰੀ ਸੋਚ ਇਹ ਆ ਵੀ ਯਾਰ ਨਰਮ ਇੱਟ ਨਾ ਵਰਤੋ ਕੋਈ ਵੀ ਵੀਰ, ਕੋਈ 200-400 ਦਾ ਫਰਕ ਬਾਹਲਾ ਨਹੀਂ ਪੈਂਦਾ। ਤੇ ਪਰ ਜੇ ਕੋਈ ਘਰ ਪਾਉਂਦਿਆਂ ਨੂੰ ਇੱਟਾਂ ਖਰਾਬ ਨਿਕਲ ਜਾਣ ਤਾਂ ਬਾਹਲਾ ਨੁਕਸਾਨ ਹੁੰਦਾ, ਕਿਉਂ ਪੈਸੇ ਬਹੁਤ ਲੱਗ ਜਾਂਦੇ ਆ। ਆਪਾਂ ਤਾਂ ਛੋਟੀ ਜਿਹੀ ਵਿੱਢ ਵਿੱਢੀ ਸੀ, ਫਰਸ਼ ਲਾਉਂਦੇ ਸੀ ਆਪਣੇ ਵਿਹੜੇ 'ਚ ਸਾਰੇ 'ਚ, ਤੇ 2500 ਇੱਟ ਤਾਂ ਅਸੀਂ ਸਸਤੀ ਮੰਗਾ ਲਈ 5500 ਨੂੰ ਇੱਕ ਨੰਬਰ, ਤੇ 2500 ਮੰਗਾਈ ਆ ਅਸੀਂ ਇੱਕ ਨੰਬਰ ਪਿਓਰ ਵੀ ਕੋਲੇ ਵਾਲੀ ਇੱਟ ਆ ਧੂਰਕੋਟ ਵਾਲੇ ਭੱਠੇ ਤੋਂ 5900 ਰੁਪਏ ਨੂੰ। ਤੇ ਇੱਟਾਂ ਤੁਹਾਨੂੰ ਮੈਂ ਫਰਕ ਵਿਖਾਉਣਾ। ਉਹ ਚਿੱਟੀ ਜਿਹੀ ਇੱਟ ਆ ਬਈ, ਉਹ ਤਾਂ ਹੈਗੀ ਆ ਗੂਣੇ ਦੀ, ਤੇ ਆਹ ਜਿਹੜੀ ਲਾਲ ਜਿਹੀ ਇੱਟ ਆ ਇਹ ਆ ਕੋਲੇ ਦੀ। ਬਈ ਆਹ ਕੋਲੇ ਵਾਲੀਆਂ ਇੱਟਾਂ ਦੀ ਆਵਾਜ਼ ਵਿਖਾਈਂ। ਆਹ ਤੁਸੀਂ ਵੇਖ ਲਓ ਕਿੱਡੀ ਵਧੀਆ ਆਵਾਜ਼ ਆ। ਤੇ ਉਹ ਬਈ ਉਹ ਗੂਣੇ ਵਾਲੀਆਂ ਇੱਟਾਂ ਵੀ ਚੱਕੀਂ। ਆਹ ਗੂਣੇ ਵਾਲੀਆਂ ਇੱਟਾਂ ਬਈ ਇਹ ਲਾਉਣੀਆਂ ਅਸੀਂ ਬੰਦ ਕਰਤੀਆਂ। ਆ ਵੀ ਇਹਨਾਂ ਦੇ ਐਂ ਰੋੜੇ ਬਣੀ ਜਾਂਦੇ ਚੱਕਦਿਆਂ ਤੋਂ ਹੀ, ਤੇ ਜਦੋਂ ਮਾੜੀ ਜਿਹੀ ਮਿਸਤਰੀ ਠੋਕ ਕੇ ਲਾਉਂਦਾ ਤੇ ਉਹਦਾ ਰੋੜਾ ਬਣ ਜਾਂਦਾ। ਇਹ ਲਾਉਣੀਆਂ ਬੰਦ ਕਰਤੀਆਂ। ਚੱਲ ਆਪਾਂ ਇਹ ਭੱਠੇ ਦਾ ਨਾਂ ਨਹੀਂ ਲੈਂਦੇ, ਆਹ ਇਹ ਤਾਂ ਐਂ ਬਣੀ ਜਾਂਦੇ ਆ। ਬਈ ਆਹ ਗੁਰਤੇਜ ਵਾਲੇ ਭੱਠੇ ਦੀ ਇੱਟ ਆ, ਕੋਲੇ ਵਾਲੀ ਇੱਟ ਆ, ਕੱਸੀ ਦੇ ਪਾਣੀ ਨਾਲ ਤਿਆਰ ਕਰਦਾ। 2500 ਇੱਟ ਆ ਤੇ ਆਹ 16/9/24 ਦਾ ਮੇਰਾ ਅੱਜ ਦਾ ਬਿੱਲ ਆ, ਤੇ ਆਹ ਮਗਰ ਨੰਬਰ ਲਿਖਿਆ ਤੇ 14,750 ਰੁਪਏ ਲਿਖਿਆ 2500 ਇੱਟ ਦੇ। 5900 ਦੇ ਹਿਸਾਬ ਨਾਲ ਆਪਾਂ ਨੂੰ ਇਹ ਇੱਟ ਆਈ ਆ।